ਐਮਐਸਪੀ ਨੂੰ ਗਰੰਟੀ ਕਰਦੀ ਏ ਤੇ ਜਿਹੜੇ ਕਾਰਪੋਰੇਟ ਦੋ ਨੰਬਰ ਤੇ ਮਾਲ ਲੈਂਦੇ ਆ ਉਹ ਬੰਦ ਹੋ ਜਾਣਾ ਜਦੋਂ ਉਹ ਬੰਦ ਹੋ ਗਿਆ ਤੇ ਬਾਹਰ ਵੀ ਭੇਜ ਸਕਦੇ ਫਸਲ ਜਾਂ ਜਦੋਂ ਸਾਰੀ ਫਸਲ ਚੁੱਕੀ ਗਈ ਤੇ ਉਹ ਮੇਰੇ ਪਸਲ ਦਾ ਕਾਟਾ ਨਹੀਂ ਪੈਣਾ ਵੀ ਉਸੇ ਤੋਂ ਆਪਾਂ ਨੂੰ ਪੈਸਾ ਮਿਲਦਾ ਹੈ ਨਾ ਕਿ ਉਸੇ ਤੋਂ ਆਪਾਂ ਨੂੰ ਦਿਨਾ ਨਾ ਹੋਣਾ ਹੈ ਜਦੋਂ ਘੱਟ ਰੇਟ ਤੇ ਵੀ ਕਾਰਪੋਰੇਟ ਬਾਹਰੋਂ ਵੀ ਮਾਲ ਲੈਂਦੇ ਆ ਉਹਦੇ ਕਰਕੇ ਵੀ ਆਪਾਂ ਨੂੰ ਸਰਕਾਰ ਨੂੰ ਕਟਾ ਪੈਂਦਾ ਉਦਾਂ ਨਹੀਂ ਕਟਾ ਪੈਂਦਾ ਜੀ ਤੁਹਾਨੂੰ ਕੀ ਲੱਗਦਾ ਜੇ ਆਪਣੇ ਪੰਜਾਬ ਦੇ ਕਿਸਾਨ ਖੇਤਰੀ ਕਰੋਨਾ ਦਾ ਐਲਾਨ ਕੀਤਾ ਜੇ ਦਿੱਲੀ ਜਾਂਦੇ ਨੇ ਤਾਂ ਇਹ ਵੀ ਦਿੱਲੀ ਆਉਣ ਗਈ ਇਹ ਨਾ ਹੋਣਾ ਵੀ ਇਹਨਾਂ ਨੂੰ ਕਿਹਾ ਵਾ ਛੇ ਤਰੀਕ ਤੋਂ ਬਾਅਦ ਅ ਪਿਛਲੇ 2020 ਚ 23 ਚ ਵੀ ਸਾਡੇ ਨਾਲ ਰਹਿੰਦੇ ਰਹੇ ਉੱਥੇ ਹਾਂ ਟੈਂਟ ਦੇ ਇਹਨਾਂ ਨੇ ਆਪਣਾ ਵੀ ਉੱਥੇ ਬਣਾਇਆ ਸੀ ਆਪਣੇ ਨਾਲ ਰਹਿੰਦੇ ਰਹੇ ਤੇ ਹੁਣ ਵੀ ਜਾਣ ਕੇ ਇਸੇ ਕਰਕੇ ਇੱਡੀ ਦੂਰ ਆਏ ਜਿਹੜਾ ਹਰਿਆਣਾ ਸਰਕਾਰ ਕਰ ਰਹੀ ਹੈ ਡੈਡ ਬੈਰੀਕੇਡ ਲਗਾ ਕੇ ਤੁਹਾਨੂੰ ਕਿੰਨਾ ਕ ਸਹੀ ਲੱਗਦਾ ਹਰਿਆਣਾ ਹਰਸ ਪੰਡ ਰਹੇ ਨਹੀਂਗੇ ਇਹਨਾਂ ਨਹੀਂ ਗਿਰਗੇ ਕਰੈਕਟਾ ਇੱਲ ਇਹਨਾਂ ਬੰਨ ਰਹੇ ਪਰ ਐਪੜੀ மத்தியில் ஆளுகிற அரசும் மாஜி மாநிலத்தில் இருக்கற ஹரியானா அரசும் ஒன்று தானே இப்போ மத்தியில் என்ன சொல்கிறாங்களோ அதுதான் மத் மா கர்நாடகா அரே ஹரியானா அரசும் செய்வாங்க ஒன்றும் ஒரே அரசு தானே த யர் பிட்ரேயிங் தி ஃபார்மர்ஸ் ஹரியானா நேஸ்வல் அத் தி சென்ட்ரல் கவர்மெண்ட் போத் ஆர் தி சேம் ஆட்டிட்யூட் போத் ஆர் ஃபாலோயிங் தி சேம் ஆட்டிட்யூட் தே ரெடி டு கில் தி ஃபார்மர்ஸ் பட் தே யார் நாட் ரெடி டு ஃபுல்ஃபில் தியர் ப்ராமிசஸ் வை

ਨੇ ਉਹੜ ਤੇ ਫਾਰਮਰ ਇਹ ਇੱਥੇ ਆਪਾਂ ਸੁਧਾਰਨਾ ਵੀ ਇਹ ਕਹਿ ਰਹੇ ਆ ਵੀ ਜੋ ਦਿੱਲੀ ਦੀ ਸਰਕਾਰ ਉਹ ਹਰਿਆਣਾ ਚ ਜੋ ਉਹ ਕਹਿੰਦਾ ਉਹ ਹੀ ਇਹ ਕਰਦਾ ਵੀ ਉਹ ਵੀ ਮੈਂ ਕਹਿੰਦਾ ਸਾਂਝਾ ਕਤਲ ਵੀ ਕਰਨ ਤੇ ਵੀ ਤੁਲ ਗਏ ਤੇ ਇਸ ਕਰਕੇ ਵੀ ਗਲਤ ਹੋ ਆ ਵੀ ਜੋ ਵੀ ਕਰਨਦੇ ਆ ਵੀ ਜੋ ਉੱਪਰ ਕਰਦੇ ਤੇ ਤੁਸੀਂ ਪੁੱਛਿਆ ਵੀ ਕਿਉਂ ਤੇ ਉਹ ਕਹਿੰਦੇ ਆ ਵੀ ਉਹ ਕੀ ਇਹਨੇ ਸੁਣਨੇ ਹੀ ਨਹੀਂ ਗੇ ਮੋਦੀ ਵੰਦੇ ਕਾਰਪੋਰੇਟ ਕਾਸ ਵਾਗਿੰਟ ਵੇਲੇ ਸੇਨਾ ਨਮੂੜ ਕੋਲ ਜੇ ਸਾਡੇ ਨਾਲ ਸ਼ਾਂਤੀ ਬਣ ਗਈ ਤੇ ਕਾਰਪੋਰੇਟ ਨਾਰਾਜ਼ ਹੋ ਜਾਣਗੇ ਕਾਰਪੋਰੇਟ ਨੂੰ ਕਿਦਾਂ ਖੁਸ਼ ਕਰਨੀਗੇ ਇਹਨਾਂ ਵੀ ਕਾਰਪੋਰੇਟ ਨੂੰ ਖੁਸ਼ ਕਰਨ ਨੂੰ ਵੀ ਕਿਸਾਨਾਂ ਨੂੰ ਮਰਨ ਤੱਕ ਤੁਲਗੇ ਠੀਕ ਨਹੀਂ ਕਾਰਪੇਟ ਦੀ ਜ਼ਿਆਦਾ ਸੋਚਦੀ ਹੈ ਸਰਕਾਰ ਤੇ ਵੋਟਾਂ ਦੀ ਘੱਟ ਤੇ ਪੈਸੇ ਦੀ ਵੱਧ ਸੋਚਦੀ ਆ ਵੋਟ ਵਿਅਸਾਇਦਾਂ ਪੋੜਰਾਂਗਾ ਅਡੀਨ ਕਹਿ ਰਾਰ ਵੋਟ ਵੋਸਾਇਦਾਂ ਪੋੜਰਾਂਗਾ ਅਡੀ ਇਲੈਕਸ਼ਨ ਸਲੇਵ ਕਾਹਦਾ ਨੀ ਕਾਸ ਕੁਦ ਕਰਾਰ ਅਦਾ ਨੀਦਾਂ ਸਲੇਵ ਕਾਸ ਕੁਦ ਕਰਾਰ ਉਹ ਟਾਪਾਂ ਲੋਕੀ ਦਿੰਦੇ ਆ ਪੈਸਾ ਤੇ ਰਾਨੀ ਖਰਚਦਾ ਨਾ ਉਹਦੀ ਮੰਨੀ ਪੈਂਦੀ ਹੈ ਕਈ ਲੋਕ ਹੁਣ ਪੈ ਲੈ ਕੇ ਪਾ ਦਿੰਦੇ ਇਹ ਗਲਤ ਕਰਨਾ ਤੇ ਜਦੋਂ ਵੋਟੇ ਨਹੀਂ ਹੋਣਗੀਆਂ ਫਿਰ ਸਰਕਾਰ ਕਾਦੀ ਹੋਣੀ என்ன அரசியல் கே ஆர் கெட்டிங் ஓட் இன் தி நேம் ஆஃப் ராமர் லார்ட் ராமர் ஓகே ஹிந்துத்வா தேர் நாட் ஆஸ்கிங் தி ஓட் இன் தி நேம் ஆஃப் பார்மர்ஸ் டெவலப்மெண்ட் ਪੀ ਇਹ ਕਹਿੰਦੇ ਨੇ ਵੀ ਧਰਮ ਦਾ ਨਾਮ ਲੈ ਕੇ ਧਰਮ ਦੇ ਨਾਮ ਲੈ ਕੇ ਵੀ ਵੋਟਾਂ ਲੈਂਦੇ ਆ RAM ਮੰਦਰ ਦਾ ਲੈਂਦੇ ਆ ਜਾਂ ਹਿੰਦੂਤਵਾ ਦਾ ਲੈਂਦੇ ਆ ਉਹ ਫਾਰਮਰ ਦਾ ਨਾਮ ਲੈ ਕੇ ਵੀ ਖੁਸ਼ ਕਰਕੇ ਨਹੀਂ ਵੋਟਾਂ ਲੈਂਦੇ ਤੁਸੀਂ ਕਹਿੰਦੇ ਹੋ ਅਸਲ ਮੁੱਦੇ ਤੋਂ ਤਾਂ ਭੜਕਾਇਆ ਭਈ ਇਹਨਾਂ ਨੇ ਭੜਕਾਇਆ ਕਿਸਾਨਾਂ ਦੇ ਸਿਰਫ ਰਿਲੀਜੀਅਸ ਇਹਦੇ ਧਰਮ ਦੇ ਆਧਾਰ ਤੇ ਜੇ ਜੀ ਹੁਣ 2024 ਚ ਦੁਬਾਰਾ ਮੋਦੀ ਸਰਕਾਰ ਆਉਂਦੀ ਤਾਂ ਫੇਰ ਕਿੰਨੇ ਮੋਟਾ ਹੋਣਗੇ ਮੋਦੀ ਯਾਰਸ ਉਹਨਾਂ ਦਾ ਇਹ ਇਹਨਾਂ ਬਣਵੀਆਂਗੇ ਵੀ ਵਿਲ ਪ੍ਰੋਟੈਸਟ ਜੀ ਵੀ ਵਿਲ ਨਾਟ ਵਰੀ ਅਬਾਊਟ ਦੀ ਮੋਦੀ ਆ ਰਾਹੁਲ ਐਨੀ ਪੋਲਿਟਿਕਲ ਪਾਰਟੀ ਟਿਲ ਅਚੀਵ ਆਵਰ ਗੋਲ ਵੀ ਵਿਲ ਕੰਟੀਨਿਊ ਆਵਰ ਫਾਈਟ ਐਂਡ ਪ੍ਰੋਟੈਸਟ ਸਾਨੂੰ ਮੋਦੀ ਦਾ ਯਾ ਰਾਹੁਲ ਦਾ ਯਾ ਹੋਰ ਕਿਸ ਦਾ ਸਾਨੂੰ ਨਹੀਂ ਕੋਈ ਫਰਕ ਭਾਵੇਂ ਜਿਹੜਾ ਮਰਜੀ ਆ ਜਾਏ ਅਸੀਂ ਆਪਣਾ ਹੱਥ ਲੈ ਕੇ ਰਵਾਂਗੇ ਤੇ ਹੱਕ ਲੈਣ ਤੱਕ ਵੀ ਅਸੀਂ ਆਪਣਾ ਪ੍ਰੋਟੈਸਟ ਕਰਦੇ ਰਵਾਂਗੇ ਇਹਨਾਂ ਦੇ ਸੂਬੇ 'ਚ ਕਿਹੜੀ ਸਰਕਾਰ ਆਉਣੀ ਉੱਥੇ ਸਟੇਟ ਪਾਰਟੀ ਹੈ ਜਿੱਦਾਂ ਅਕਾਲੀ ਦਲ ਉੱਥੇ ਡੀਐਮਕੇ ਤੇ ਉਹ ਕਿਸੇ ਭਾਜਪਾ ਹੋਰ ਸਰਕਾਰ ਨੂੰ ਕੇਂਦਰ ਸਰਕਾਰ ਨੂੰ ਸਪੋਰਟ ਕਰਦੀ ਨਹੀਂ ਨਹੀਂ ਉੱਥੇ ਦਾ ਵੱਖਰਾ ਉਹ ਸਟੇਟ ਪਾਰਟੀ ਉਥੋਂ ਦੇ 스타 ਬੜੇ ਮਸ਼ਹੂਰ ਹੁੰਦੇ ਨੇ ਸਾਊਥ ਦੇ ਉਹ ਕਿਸੇ ਕੋਈ ਕਿਸਾਨਾਂ ਨੂੰ ਸਪੋਰਟ ਕਰਦੇ ਨਹੀਂ ਕਰਦੇ ਫਿਲਮ ਸਟਾਰ ਗੱਲ ਉਹ ਇਹਦੇ ਰੋਂਬਾ ਫੇਮਸਾ ਰਕਾਗਾ ਯਾਰਾ ਵਿਵਸਾਇਕ ਨੂੰ ਸਪੋਰਟ ਬੰਦ ਰਾਂਗਾ ਕਹਿ ਕੇ ਨੋ ਫਿਲਮ ਸਟਾਰ ਸਪੋਰਟਿੰਗ ਦੇ ਆਰ ਓਨਲੀ ਸਪੋਰਟਿੰਗ ਕਾਰਪੋਰੇਟ ਕਾਰਪੋਰੇਟ ਸਪੋਰਟਡ ਬਾਈ ਬੀਜਪੀ ਸੋ ਨੋ ਫਿਲਮਸ ਆਰ ਸਪੋਰਟਡ ਅਸ ਵੀ ਨਹੀਂ ਵੀ ਉਹ ਕਾਰਪੋਰੇਟ ਕੋ ਪੈਸਾ ਆਉਣਾ ਛੋਰੀ ਹੋਗੇ ਦੂਜੇ ਪੈਸੇ ਹੋਗੇ ਸਾਡੇ ਮਗਰ ਆ ਗਏ ਉਹਨਾਂ ਭੁੱਖੇ ਮਨ ਕਿ ਨਹੀਂ ਤੁਸੀਂ ਕਹਿੰਦੇ ਉਹ ਵੀ ਸਿਰਫ ਫੇਮ ਦੇ ਮੂਰੇ ਪੈਸੇ ਕਰਕੇ ਭਜਦੇ ਨੇ ਐਸੇ ਉਹਨਾਂ ਨੂੰ ਕੰਮ ਹੀ ਨਹੀਂ ਮਿਲਣਾ ਤੇ ਫੇਰ ਮਤਲਬ ਤੁਸੀਂ ਕਹਿੰਦੇ ਹੋ ਵੋਟਾਂ ਤੇ ਲੋਕਾਂ ਦੀ ਕਿਸੇ ਨੂੰ ਕੋਈ ਪਰਵਾਹ ਨਹੀਂ ਉਹ ਸਿਰਫ ਪੈਸਿਆਂ ਦੀ ਪ੍ਰਵਾਹ ਕਰਦੇ ਨੇ ਕਾਰਪੋਰੇਟ ਘਰਾਣੇ ਇੱਕ ਤਰ੍ਹਾਂ ਦਾ ਦੇਸ਼ ਚਲਾ ਰਹੇ ਨੇ ਇਹਦਾ ਹੀ ਮਤਲਬ ਹੈ

ਇਹ ਹੋਊ ਕਿਵੇਂ ਉਹੀ ਤਾਂ ਹੈ ਤਾਂ ਹੋ ਰਿਹਾ ਹੈ ਇਹ ਐਪੜੀ ਵਰੂਣ ਗਿਆ ਇਟ ਨੀডস ਸੋ ਮਚ ਸੋ ਮਨੀ ਡੈਮੋਕਰੈਟਿਕ ਰਿਫਾਰਮਸ ਇਟ ਇਟਸ ਕਾਲਡ ਐਸ ਅਨਦਰ ਫਰੀडम ਫਾਈਟ ਸੋ ਇਟ ਵਿਲ ਟੇਕ ਲੇਟਰ ਫਸਟ ਵੀ ਵਿਲ ਅਚੀਵ ði ਫਾਰਮਰਸ ਗੋਲ ਦੈਨ ਵੀ ਵਿਲ ਫਾਈਟ ਫਾਰ ਡੈਮੋਕਰੈਟਿਕ ਰਿਫਾਰਮਸ ਜਿੱਦਾਂ ਸਾਰੇ ਦਰਸ਼ਨ ਹੁੰਦੇ ਆ ਕਈ ਪ੍ਰਦਰਸ਼ਨ ਹੁੰਦੇ ਆ ਜਿੱਦਨ ਵੀ ਆਪਣਾ ਕਿਸਾਨੀ ਅੰਦੋਲਨ ਜਿੱਤ ਗਏ ਦੂਜਿਆਂ ਨੇ ਵੀ ਗਾੜੀ ਆਇਆ ਨਾ ਉਹ ਵੀ ਜਿੱਤੇ ਗਏ ਤੇ ਆਪੇ ਰਿਫਾਰਮ ਆ ਜਾਣਾ ਡੈਮੋਕ੍ਰੇਸੀ ਆ ਜਾਈਏਗੀ ਇਸ ਮੁੰਡੇਵਾਂ ਪਰ ਅਸੀਂ ਨਹੀਂ ਹੈ ਜੀ ਜੀ ਹੁਣ ਰੌਲਾ ਵੀ ਪੈ ਰਿਹਾ ਕਿ ਕੇਂਦਰ ਸਰਕਾਰ ਵੋਟਾਂ ਨੂੰ ਲੈ ਕੇ ਵੀ ਧੱਕਾ ਕਰ ਰਹੀ ਹੈ ਬੀਜੇਪੀ ਸਰਕਾਰ ਈਵੀਐਮ ਦਾ ਵੀ ਰੌਲਾ ਪੈ ਰਿਹਾ ਜਿਵੇਂ ਹੁਣ ਚੰਡੀਗੜ੍ਹ ਹੋਇਆ ਮੇਹਰ ਚੋਣਾਂ ਨੂੰ ਲੈ ਕੇ ਉਹਦਾ ਵੀ ਰੌਲਾ ਪੈ ਰਿਹਾ ਉਹਦੇ ਬਾਰੇ ਕੀ ਈਵੀਐਮ ਪੱਤੀ ਇਹਨਾਂ ਨਹੀਂ ਕਰੀਂਗੇ

మనిస్టమ్ ఓకే సో ఇఫ్ ఎనీ వన్ మెనిపలేట్ ది పేపర్ వీ కెన్ేపర్ వీ కెన్ ఈ కన్ టుూవ్ ఇట్ సో దైట్ ఎక్సాంపల్ దే మెని పేపర్ సో సుప్రీం కోర్ట్ క్లియర్లీ ఫైండ్ ఆవుట్ ਅੰਡ ਸੈਂਟੈਂਸਡ ਇਫ ਦ ਇਲੈਕਸ਼ਨ ਇਜ਼ ਵਿਦ ਈਵੀਐਮ ਵੀ ਕਾਟ ਏਬਲ ਟੂ ਫਾਈਂਡ ਆਊਟ ਦੀ ਕੀ ਫਰਡ ਡੀਟ ਜਿਵੇਂ ਤੁਸੀਂ ਕਹਿੰਦੇ ਵੀ ਇਹ ਕਹਿੰਦੇ ਨਹੀਂ ਸਬੂਤ ਹੋਊਗਾ ਉਹਦਾ ਜੇ ਵਾਲਟ ਪੇਪਰ ਕੁਝ ਖਰਾਬੀ ਕਰਨਗੇ ਉਹਦਾ ਸਬੂਤ ਹੋਊਗਾ ਜਿਵੇਂ ਹੁਣ ਵੀ ਸੁਪਰੀਮ ਕੋਰਟ ਨੇ ਝਾੜਿਆ ਉਹਨਾਂ ਦੇ ਤੇ ਤੁਸੀਂ ਕੀ ਚਾਹੁੰਦੇ ਹੋ ਉਹ ਵੀ ਭਈ ਸਰਕਾਰ ਕਦੋਂ ਤੱਕ ਮੰਨ ਸਕਦੀ ਹੈ ਤੁਹਾਨੂੰ ਲੱਗਦਾ ਕਿ ਇਹ ਵੋਟਾਂ ਤੋਂ ਪਹਿਲਾਂ ਮੰਨ ਜੂਗੀ ਹਰ ਸੰਗ ਇਹ ਪੋ ਨਮ ਕੋਰੀ ਕੀਲੇ ਇਤ ਤੁਮ ਆ ਵੋਟੂ ਕ ਮੁਨਾੜੀ ਇਤ ਤੁਕ ਮਾ ਇਲ ਐਪੜੀਨ ਕਹਿ ਰਾਂਗੇ ਦਾਟ ਕੁਐਸਚਨ ਯੂ ਹੈਵ ਟੂ ਆਸਕ ਮਿਸਟਰ ਮੋਦੀ ਨਾਟ ਫਰਮ ਅਸ ਮੋਦੀ ਨੂੰ ਪੁੱਛਣਾ ਚਾਹਤਾ ਹੈ ਵਿਰੋਧੀ ਧਿਰ ਦਾ ਕੋਈ ਰੋਲ ਹੈ ਤੁਹਾਨੂੰ ਲੱਗਦਾ ਕਿ ਵਿਰੋਧੀ ਵਿਰੋਧੀ ਧਿਰ ਵੀ ਕੁਝ ਕਰ ਸਕਦੀ ਹੈ ਨੋ ਅਗੇਂਸਟ ਪਾਰਟੀ ਦਾ ਦਬਾਅ ਦਈਏ ਮੂੜੀ ਮਾ ਅਬਡੀਂ ਕਹਿ ਰਹੇ ਹਾਂ ਕਿ ਨਮਕਤ ਵੀ ਆਰ ਨਾਟ ਬਿਲੀਵਿੰਗ ਐਨੀ ਪੋਲਿਟਿਕਲ ਪਾਰਟੀਆਂ ਸਰਕਾਰ ਤੇ ਦਾ ਦਬਾਅ ਬਣਾ ਸਕਦੀ ਹੈ ਉਹ ਇੱਕ ਮੇ ਵੀ ਬਟ ਦੇ ਆਰ ਆਲਸੋ ਮੇਡ ਬਾਇ ਕਾਰਪੋਰੇਟਸ ਆਪਣਾ ਦੇਸ਼ ਹੀ ਕਾਰਪੋਰੇਟ ਨਾ ਬਣਿਆ ਵਾ ਇਸ ਕਰਕੇ ਵੀ ਉਹਨਾਂ ਨੂੰ ਵੀ ਪੈਸੇ ਉੱਥੋਂ ਹੀ ਹੋਣੇ ਆਪਣੇ ਆਮਦਨ ਬੰਦ ਨਹੀਂ ਕਰ ਸਕਦੇ ਡਬਲਿਊਟੀਓ ਦਾ ਜਿਹੜਾ ਰੋਲ ਆ ਪੈਸਾ ਉੱਥੋਂ ਹੀ ਆਪਾਂ ਕਰਜ਼ਾ ਲੈਣਾ ਜੇ ਉਹਨਾਂ ਦਾ ਕਰਜ਼ਾ ਮੋੜਿਆ ਨਹੀਂ ਤੇ ਉਹ ਉਹਦੇ ਤੇ ਵੀ ਪ੍ਰੈਸ਼ਰ ਪੈਣਾ ਸਰਕਾਰ ਨਹੀਂ ਚਲਾ ਸਕਦੀ ਇਸ ਕਰਕੇ ਇੰਨਾ ਵੀ ਉਹਨਾਂ ਦਾ ਹੀ ਕੋਈ ਬੋਲੀ ਬੋਲਨੀ ਆ ਹੋਂ ਤੱਕ ਭਾਵੇਂ ਆਪਣੀ ਬੋਲੀ ਬੋਲਣ ਜਾਣ ਤੋਂ ਬਾਅਦ ਵੀ ਉਹਨਾਂ ਕਾਰਪੋਰੇਟ ਦੀ ਬੋਲੀ ਬੋਲਣਾ ਸਾਨੂੰ ਕਿਸੇ ਤੇ ਵਿਸ਼ਵਾਸ ਨਹੀਂ